ਠੀਕ ਆ, ਰੁਕ ਗਈ। ਫੇਰ ਇਹਨੂੰ ਦਬਾਣਾ।
ਸਤਿ ਸ਼੍ਰੀ ਅਕਾਲ ਫਰੈਂਡ ਸਾਰਿਆਂ ਨੂੰ। ਮੈਂ ਘਰ ਆਈ ਸੀ, ਫਿਰ ਮੈਂ ਦਾਦੀ ਕੋਲ ਪੁੱਛਿਆ ਕਿ ਮੰਮਾ ਕਿੱਥੇ ਆ? ਫਿਰ ਦਾਦੀ ਕਹਿੰਦੀ ਕਿ ਵੀ ਉਹ ਤਾਂ ਪਲਾਟ ਵਾਲੇ ਪਾਸੇ ਆ। ਹਾਂਜੀ। ਆ ਮੇਰੀ ਮੰਮਾ ਨੇ ਗੰਢਿਆਂ ਦਾ ਉਹ ਆਹ ਕੀਤੇ ਆ, ਦੇਖੋ, ਦੇਖੋ। ਇਹ ਕਿੱਥੇ ਦੇ ਆ? ਖੋਦੇ ਦੇ ਆ। ਹੁਣ ਅੱਗੇ ਮੰਮਾ ਖੋਦੇ ਦੀ ਆ, ਦੇਖੋ, ਇੱਥੇ ਖੋਦਣ ਦੀ ਆ।
ਜੱਪ, ਤੂੰ ਆ ਗਈ ਆ?
ਹਾਂਜੀ ਮੰਮਾ।
ਮੈਂ ਘਾਹ ਕੱਢਣ ਡਈ ਆਂ, ਘਾਹ ਲਸਣ ਗੰਢਿਆਂ 'ਚ ਨਾ ਘਾਹ ਬੜਾ ਪੈ ਗਿਆ ਤੇ।
ਅੱਛਾ, ਆਹ ਦੇਖੋ ਘਾਹ।
ਫਤਿਹ ਨੂੰ ਬੀਬੀ ਨੇ ਫੜੇ ਦਾ ਤੇ ਮੈਂ ਕਿਹਾ ਚੱਲ ਮੈਂ 2 ਮਿੰਟ ਨਾਲੇ ਪੱਠੇ ਵੱਢੇ ਆ।
ਮੰਮਾ, ਆਪਣਾ ਉਹ ਦੱਸੋ ਹਾਂ।
ਉਹ ਉੱਧਰ ਸਾਫ਼ ਕੀਤੀ ਨਾ ਮੈਂ। ਇਹ ਕਰ ਲਈਆਂ ਕਿਆਰੀਆਂ ਸਾਫ਼ ਪਿਆਜ਼ਾਂ ਦੀਆਂ ਤੇ ਹੁਣ ਮੈਂ ਇੱਧਰ ਕਰਨ ਡਈ ਆਂ। ਲਸਣ ਸਾਡਾ ਪੀਲਾ ਪੈ ਗਿਆ, ਪਤਾ ਨਹੀਂ ਕਿਉਂ ਪੀਲਾ ਇੰਨਾ ਕਿਉਂ ਹੋਇਆ ਵਾ। ਹਾਂ। ਇਹਨਾਂ ਦੇ ਵਿੱਚ ਹੈ ਮਾੜਾ ਮਾੜਾ ਉਹ ਘਾਹ, ਬਾਕੀ ਸਾਰੇ ਹੋ ਗਿਆ ਸਾਫ਼। ਹੁਣ ਮੈਂ ਕਿਹਾ ਲਸਣ ਪਾਣੀ ਲਾਉਂਦੇ ਇਹਨਾਂ ਨੂੰ। ਜੱਪ, ਤੂੰ ਡਿੱਗ ਜਾਣਾ ਜਿੱਥੇ ਤੂੰ ਚੜ੍ਹਨ ਡਈ ਆ ਨਾ, ਡਿੱਗ ਜਾਣਾ ਤੂੰ।
ਇੱਕ ਦਿਨ ਜਾਣ ਦੋ, ਇੱਕ ਦਿਨ।
ਵਾਹ।
ਅੱਜ ਦੁਕਾਨ ਨਹੀਂ।
ਚੱਲ ਪੱਠੇ ਕੁਤਰਨੇ ਆ, ਇੱਕ ਪੱਠੇ ਕੁਤਰ ਕੇ ਫਿਰ ਮੈਂ ਗਾਈ ਨੂੰ ਪਾਣੀ ਵੀ ਡਾਹਣ ਵਾਲਾ ਪਿਆ ਹਜੇ। ਹਾਂ। ਪੱਠੇ ਅਸੀਂ ਇੱਥੇ ਥੋੜ੍ਹੇ ਜਿਹੇ ਪਲਾਟ 'ਚ ਹੀ ਰਾਹੇ ਦੇ ਸੀ, ਹੁਣ ਪੱਠੇ ਸਾਡੇ ਖਤਮ ਹੋ ਗਏ ਆ। ਅੱਗੇ ਗਾਚਾ ਲਾਇਆ ਪਿਆ। ਇਹ ਜੱਪ ਕਹਿੰਦੀ ਮੈਂ ਚੁੱਕਣੇ ਆ। ਥੋੜ੍ਹੇ ਜਿਹੇ ਇੱਕ ਢੇਰੀ ਵੱਢੇ ਆ। ਮੈਂ ਕਿਹਾ ਚੱਲ ਇੰਨੇ ਬੜੇ ਆ। ਇੱਕ ਟਾਈਮ ਹੁਣ ਮੈਂ ਕਿਹਾ ਗਤਾਵਾ ਕਰਦਾ ਕਰਾਂਗੇ ਨਾ ਚੋਕਰ ਦਾ, ਤੇ ਇੱਕ ਟਾਈਮ ਮਾਸਾ ਹਰਿਆ ਪਾ ਦਾਂ ਕਰਾਂਗੇ, ਹੁਣ ਕੀ ਕਰਨਾ ਫਿਰ। ਇੱਧਰ ਗਾਚਾ ਰਾਹ ਤਾ, ਇਹ ਕਿਆਰੀਆਂ ਬਣਾ ਬਣਾ ਕੇ ਨਾ। ਤੇ ਇੱਧਰ ਹੁਣ ਪੱਠੇ ਕੁਤਰਨੇ ਥੋੜ੍ਹੇ ਜਿਹੇ ਜਿਹੜੇ ਹੈ ਤੇ ਗਾਈ ਸਾਡੀ ਰਮਾਨ ਨਾਲ ਇੱਥੇ ਹੁਣ ਖਾ ਪੀ ਕੇ ਤੇ ਖੁਰਲੀ ਐਂ ਚਟਮ ਕੀਤੀ ਇਹਨੇ। ਪੱਠੇ ਅਸੀਂ ਜਿਹੜੇ ਹੈ ਕੁਤਰੇ ਦੇ ਉਹ ਪਾ ਤੇ, ਹੁਣ ਇਹ ਕੁਤਰਨ ਲੱਗੇ ਆਂ ਪੱਠੇ। ਇਹ ਕੁਤਰ ਕੇ ਫਿਰ ਮੈਂ ਜੱਪ ਨੂੰ ਆਖਣ ਡਈ ਮੈਂ ਕੁਤਰਨੀ ਆ, ਜੱਪ ਕਹਿੰਦੀ ਨਹੀਂ ਮੈਂ ਕੁਤਰਨੀ ਮੰਮਾ। ਕੁਤਰ ਹੁਣ, ਕੁਤਰ, ਧਿਆਨ ਨਾਲ, ਧਿਆਨ ਨਾਲ। ਚੱਲ, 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 ਸ਼ਾਬਾਸ਼। ਲਾ, ਲਾ ਹੁਣ ਜ਼ੋਰ। ਲੈ, ਚੱਲ, ਚੱਲ।